ਮੇਰੇ ਸਾਰੇ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਸੰਵਿਧਾਨ। ਮੈਂ ਦੀਪਕ ਅਪਰਾ ਤੇ ਅੱਜ ਜਿਹੜੀ ਮੈਂ ਤੁਹਾਡੇ ਸਾਹਮਣੇ ਆਪਣੀ ਬੇਨਤੀ ਕਰਨ ਆਇਆ ਵਾਂ, ਉਹ ਹੈਗੀ ਹੈ ਜੀ ਜਲੰਧਰ ਪੀਏਪੀ ਚੌਂਕ ਦੀ। ਉੱਥੇ ਜਿਹੜੇ ਪੰਜਾਬ ਪੁਲਿਸ ਦੇ ਵਰਕਰ, ਠੀਕ ਹੈ ਜੀ, ਪੰਜਾਬ ਪੁਲਿਸ ਦੇ ਨੁਮਾਇੰਦੇ, ਟ੍ਰੈਫਿਕ ਪੁਲਿਸ ਦੇ ਆਫੀਸਰ ਉੱਥੇ ਖੜ੍ਹੇ ਆ, ਠੀਕ ਹੈ ਜੀ, ਤੇ ਉਹ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਰਿਸ਼ਵਤ ਮੰਗਦੇ ਆ। ਜੇ ਉਹ ਕਹਿੰਦੇ ਕਿ ਅਸੀਂ ਰਿਸ਼ਵਤ ਨਹੀਂ ਦੇਣੀ ਤੇ ਜੇ ਉਹ ਕਹਿੰਦੇ ਤੁਹਾਡਾ ਚਲਾਨ ਕੱਟਾਂਗੇ। ਮੈਂ ਉੱਥੋਂ ਲੰਘਿਆ ਸੀਗਾ ਤੇ ਮੈਨੂੰ ਉਹਨਾਂ ਨੇ ਰੋਕਿਆ, ਮੇਰੇ ਸਾਰੇ ਡਾਕੂਮੈਂਟ ਚੈੱਕ ਕੀਤੇ ਆ ਤੇ ਮੇਰੇ ਡਾਕੂਮੈਂਟ ਸਾਰੇ ਪੂਰੇ ਸੀ, ਪਰ ਫਿਰ ਵੀ ਮੈਨੂੰ ਉਹਨਾਂ ਨੇ ਇਹ ਕਿਹਾ ਵੀ ਤੇਰਾ ਚਲਾਨ ਕੱਟਾਂਗੇ। ਉਹ ਇਨ ਫੈਕਟ ਕਿ ਉਹ ਮੇਰਾ ਚਲਾਨ ਕੱਟਣ ਲੱਗੇ ਸੀਗੇ। ਜਦੋਂ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਟੂਡੈਂਟ ਯੂਨੀਅਨ ਪੰਜਾਬ ਤੋਂ ਹਾਂ, ਠੀਕ ਹੈ ਜੀ, ਤੇ ਮੈਂ ਇਸ ਚੀਜ਼ ਦੀ ਤੁਹਾਡੀ ਕੰਪਲੇਂਟ ਕਰੂੰਗਾ ਕਿ ਤੁਸੀਂ ਮੇਰੇ ਡਾਕੂਮੈਂਟ ਪੂਰੇ ਹੋਣ ਦੇ ਬਾਵਜੂਦ ਵੀ ਮੇਰਾ ਚਲਾਨ ਕੱਟ ਰਹੇ ਹੋ, ਮੈਨੂੰ ਰੀਜ਼ਨ ਦੱਸੋ, ਮੇਰਾ ਰੀਜ਼ਨ ਕੀ ਹੈ? ਕਹਿੰਦੇ ਤੇਰੇ ਘਰੇ ਸਮਨ ਆਉਣਗੇ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੇਰੇ ਘਰੇ ਸਮਨ ਆਉਣਗੇ, ਜੇ ਮੈਂ ਗਲਤੀ ਕੀਤੀ ਮੈਂ ਚਲਾਨ ਭੁਗਤ ਲੂੰਗਾ। ਉਹ ਕਹਿੰਦੇ ਨਹੀਂ, ਔਨ the spot ਕਰਾਂਗੇ ਤੇਰਾ, ਨਹੀਂ ਤਾਂ ਸਾਨੂੰ 500 ਰੁਪਇਆ ਦੇ। ਜੇ ਦੇਖੋ, ਡਾਕੂਮੈਂਟ ਪੂਰੇ ਹੋਣ ਦੇ ਬਾਵਜੂਦ ਵੀ ਪੰਜਾਬ ਪੁਲਿਸ ਕਰਪਸ਼ਨ ਕਰ ਰਹੀ ਹੈ, ਪੈਸੇ ਮੰਗ ਰਹੀ ਹੈ। ਪੰਜਾਬ ਸਰਕਾਰ ਕਹਿੰਦੀ ਸੀ ਕਰਪਸ਼ਨ ਰੋਕਾਂਗੇ, ਠੀਕ ਹੈ ਜੀ, ਤੇ ਆਮ ਲੋਕਾਂ ਨੂੰ ਕਿੰਨਾ ਤੰਗ ਪਰੇਸ਼ਾਨ ਕਰਦੇ ਹੋਣਗੇ ਉਹ। ਤੇ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਦਾਂ ਦੇ ਕਰਪਟ ਬੰਦੇ ਦੇ ਖਿਲਾਫ ਵੱਧ ਤੋਂ ਵੱਧ ਬੋਲੋ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਿੱਥੇ ਕਿਤੇ ਵੀ ਮੇਰੀ ਜ਼ਰੂਰਤ ਪਈ, ਠੀਕ ਹੈ ਜੀ, ਇਸ ਬਿਆਨ ਦੀ, ਮੈਂ ਦੁਬਾਰਾ ਬਿਆਨ ਦਊਂਗਾ ਇਸ ਚੀਜ਼ 'ਤੇ ਵੀ ਹਾਂ, ਕਿਉਂਕਿ ਜੋ ਚੀਜ਼ ਗਲਤ ਹੈ ਉਹ ਗਲਤ ਹੈ। ਇਹ ਚੀਜ਼ ਮੇਰੇ ਨਾਲ ਹੋਈ ਹੈ, ਹੋਰਾਂ ਨਾਲ ਵੀ ਬਹੁਤ ਲੋਕਾਂ ਨਾਲ ਹੁੰਦੀ ਹੋਊਗੀ। ਇਸ ਚੀਜ਼ ਨੂੰ ਰੋਕਣ ਦੇ ਵਿੱਚ ਮੇਰੀ ਮਦਦ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਅੱਜ ਉੱਥੇ ਕਰਪਟ ਹੋ ਰਿਹਾ, ਕੱਲ੍ਹ ਨੂੰ ਕਿਤੇ ਹੋਰ ਕਰਪਸ਼ਨ ਹੋ ਰਹੀ ਆ ਤੇ ਉਹਦੇ ਖਿਲਾਫ ਵੀ ਲੋਕ ਬੋਲਣ। ਜੈ ਭੀਮ, ਜੈ ਸੰਵਿਧਾਨ।